ਚੱਲ ਅੰਜੂ, ਹੁਣ ਜੇ ਆਈ ਆ ਨਾ, ਛੁੱਟੀਆਂ ਵੀ ਇਹਦੀਆਂ ਕਿੰਨੀਆਂ ਹੈਗੀਆਂ, ਹੁਣ ਥੋੜਾ ਟਾਈਮ ਰਹਿ ਲਈ ਇੱਥੇ। ਹੁਣ ਮੈਨੂੰ ਪਿੱਛੋਂ ਫੋਨ ਨਾ ਕਰਦੀ ਰਹੀ।
ਮੇਰੀ ਗੱਲ ਸੁਣੋ, ਮੈਂ ਮੰਮੀ ਨੂੰ ਦੋ ਦਿਨ ਦਾ ਹੀ ਕਿਹਾ ਸੀ, ਮੈਂ ਤਾਂ ਦੋ ਤਿੰਨ ਦਿਨ ਹੀ ਰਹਿਣਾ ਜੇ। ਐਵੇਂ ਹੁਣ ਜਿੱਦਬਾਜ਼ੀ ਨਾ ਕਰੋ। ਦਸ ਪੰਦਰਾਂ ਦਿਨ ਇੱਧਰ ਰਹੂੰਗੀ ਤਾਂ ਉੱਧਰ ਮੁੜ ਕੇ ਦੀਦੀ ਆ ਗਈ ਤਾਂ ਉਹਨਾਂ ਨੇ ਕਹਿਣਾ ਲੈ।
ਉਧਰ ਦੀ ਟੈਨਸ਼ਨ ਛੱਡ, ਇੱਥੇ ਰੱਖ, ਇਹਨੂੰ ਵੀ ਰੱਖ, ਨਾਲੇ ਆਪ ਵੀ ਇੱਥੇ ਰਹਿ। ਮੁੜ ਕੇ ਮੈਨੂੰ ਪਿੱਛੋਂ ਫੋਨ ਨਹੀਂ ਕਰਨਾ ਵੀ ਹਾਂ ਵੀ ਮੈਨੂੰ ਲੈ ਜਾਓ। ਜਿੰਨਾ ਟਾਈਮ ਹੁਣ ਛੁੱਟੀਆਂ ਹੈਗੀਆਂ ਉਹਨਾਂ ਟਾਈਮ ਇੱਥੇ ਰਹਿ ਲਓ। ਬਾਅਦ ਵਿੱਚ ਤੂੰ ਕਹਿੰਦੀ ਹੁੰਦੀ ਮੈਨੂੰ ਉੱਥੇ ਕ ਲੈ ਜਾਓ, ਇੱਥੇ ਲੈ ਜਾਓ। ਹੁਣ ਰਹਿ ਲਓ ਜਿੰਨਾ ਟਾਈਮ ਰਹਿ ਜਾਂਦਾ ਤੁਹਾਡੇ ਕੋਲ।
ਬਸ ਕਰੋ, ਅੰਦਰ ਭਾਬੀ ਨਾ ਸੁਣ ਲੈਣ ਕਿਤੇ ਬਾਅਦ, ਚੁੱਪ ਕਰ ਜਾਓ।
ਸੁਣਦੇ ਰਹਿਣ ਯਾਰ, ਚੱਲ ਤੂੰ।
ਓ
ਕਿਸੇ ਦੀ ਮੰਨਣੀ ਤੇ ਹੁੰਦੀ ਨਹੀਂ, ਉਹਦਾ ਮੂੰਹ ਵੇਖਿਆ ਕਿੱਦਾਂ ਸੜਿਆ।
ਆਏ ਹਾਏ, ਆਹ ਕਿੱਧਰ ਆ ਗਈ?
ਅੰਜੂ, ਕੀ ਆਵਾਜ਼ਾਂ ਜਿਹੀਆਂ ਦੇਈ ਜਾਂਦੀ ਇੱਥੇ? ਤੇਰਾ ਆਪਣਾ ਹੀ ਘਰ ਆ, ਅੰਦਰ ਆ ਕੇ ਬਹਿ, ਆਪੇ ਆ ਜੂਗੀ ਤੇਰੀ ਭਾਬੀ। ਆ ਜਾ ਅੰਜੂ।
ਬਿਲਕੁਲ ਬਿਲਕੁਲ ਭਾਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ, ਹੋਰ ਸੁਣਾਓ, ਠੀਕ ਠਾਕ ਹੋ?
ਹਾਂਜੀ ਵਧੀਆ। ਸਤਿ ਸ਼੍ਰੀ ਅਕਾਲ।
ਪਤਾ ਕੀ ਸੀ, ਇਹਦੀਆਂ ਛੁੱਟੀਆਂ ਸੀ ਤੇ ਮੈਂ ਸੋਚਿਆ ਦੋ ਚਾਰ ਦਿਨ ਰਹਿ ਲਵਾਂ ਆ ਕੇ।
ਆਓ। ਅੱਛਾ।
ਹੋਰ ਵੀਰਾ ਕਿੱਧਰ ਹੈਗਾ ਜੇ?
ਹਾਂਜੀ, ਉਹ ਬਾਜ਼ਾਰ ਗਏ ਨੇ ਜੇ।
ਠੀਕ ਹੈ,
ਆਂਦੇ ਹੋਣੇ ਆ। ਆਜੋ ਤੁਸੀਂ ਬੈਠੋ।
ਠੀਕ ਹੈ ਭਾਬੀ। ਚਲੋ,
ਤੈਨੂੰ ਵੀ ਨਾ ਇੱਥੇ ਆਉਣ ਦੀ ਅੱਗ ਲੱਗੀ ਹੁੰਦੀ ਆ, ਉਹਦਾ ਮੂੰਹ ਵੇਖਿਆ ਕਿੱਦਾਂ ਸੜਿਆ ਬਣ ਗਿਆ ਸੀ। ਬਸ ਮੈਂ ਜਾਣਾ ਜਾਣਾ ਜਾਣਾ।
ਬੱਚੇ ਦੇ ਸਾਹਮਣੇ ਤਾਂ ਆਰਾਮ ਨਾਲ ਗੱਲ ਕਰ ਲਿਆ ਕਰੋ। ਆ ਜਾਓ ਨਾਲ, ਮੇਰੀ ਭਾਬੀ ਐਦਾਂ ਦੀ ਨਹੀਂ ਹੈਗੀ।
ਉਹਦਾ ਮੂੰਹ ਵੇਖ ਪਹਿਲਾਂ।
ਚੁੱਪ ਕਰ ਜਾ, ਸੁਣ ਲੈਣਗੇ ਉਹ ਕੁਛ।
ਸੁਣਦੇ ਰਹਿਣ ਦੇ, ਚੱਲ ਤੂੰ
ਵੀਰੇ ਨੂੰ ਫੋਨ ਕਰ ਲੈਣਾ ਸੀ, ਆ ਜਾਂਦਾ, ਉਹਨੂੰ ਵੀ ਤਾਂ ਪਤਾ ਲੱਗੇ ਕਿ ਭੈਣ ਉਹਦੀ ਆ ਗਈ ਹੈ। ਮੇਰੀ ਨਾ ਸਵੇਰੇ ਗੱਲ ਹੋਈ ਸੀ, ਮੈਂ ਉਹਨੂੰ ਜਦੋਂ ਦੱਸਿਆ ਨਾ ਕਿ ਆਪਣੀ ਗੁਰੀ ਨੂੰ ਛੁੱਟੀਆਂ ਪੈ ਗਈਆਂ ਨੇ, ਤੇ ਮੈਨੂੰ ਕਹਿੰਦਾ ਤੂੰ ਫਟਾਫਟ ਪੈਕਿੰਗ ਕਰ ਤੇ ਆ ਜਾ। ਇਹ ਵੀ ਮੈਨੂੰ ਕਵੇ ਮੈਂ ਮਾਮੀ ਕੋ ਜਾਣਾ ਹੈਗਾ ਵੈ। ਕੀ ਗੱਲ ਭਾਬੀ?
ਅੱਛਾ ਅੱਛਾ ਦੀਦੀ, ਗੁਰਸੇਵਕ ਨੂੰ ਛੁੱਟੀਆਂ ਪੈ ਗਈਆਂ ਹੋਈਆਂ?
ਹਾਂਜੀ ਹਾਂਜੀ, ਛੁੱਟੀਆਂ ਪੈ ਗਈਆਂ ਤੇ ਮੈਂ ਕਿਹਾ ਚੱਲ।
ਪਰ ਸਾਡੀ ਕਿਸਮਤ ਇੱਥੇ ਕਿੱ- ਕਿੱਦਾਂ ਦੀ ਵੇਖੋ, ਸਾਡੇ ਬੱਚਿਆਂ ਨੂੰ ਛੁੱਟੀਆਂ ਹੀ ਨਹੀਂ ਪਈਆਂ। ਸਾਡੀ ਕਿਸਮਤ 'ਚ ਕਿੱਥੇ ਪੇਕੇ ਜਾਣਾ।
ਓਹੋ ਲੈ ਭਾਬੀ, ਏਦਾਂ ਕਿਉਂ ਕਹਿੰਦੇ ਹੋ? ਛੁੱਟੀਆਂ ਪੈਣਗੀਆਂ, ਤੁਸੀਂ ਵੀ ਹੋ ਆਉਣਾ। ਮੈਂ ਤਾਂ ਵੈਸੇ ਵੀ ਦੋ ਤਿੰਨ ਦਿਨ ਵਾਸਤੇ ਆਈ ਹਾਂ। ਕਿਉਂ ਜੀ? ਭਾਬੀ, ਪਾਣੀ ਲੈ ਆਉਣਾ ਸੀ, ਪਿਆਸ ਲੱਗੀ ਹੋਈ ਸੀ।
ਉਹ ਮੈਂ ਭੁੱਲ ਹੀ ਗਈ, ਲਿਆਉਣੀ ਆ।
ਰਹਿ ਲੇਂਗੀ ਇੱਥੇ? ਜਿੱਦਾਂ ਮੂੰਹ ਮੰਗਿਆ ਤੈਨੂੰ ਪਾਣੀ ਦਿੱਤਾ ਉਹਨੇ। ਆਓ ਭਗਤ ਸਭ ਦੀ ਕਰਨੀ ਪੈਂਦੀ ਆ। ਤੂੰ ਉਹ ਜਨਾਨੀ ਦਾ ਮੂੰਹ ਵੇਖ ਲਾ। ਰਹਿ ਲਾ, ਖੁੱਲੇ ਦਿਲ ਨਾਲ ਰਹਿ ਇੱਥੇ, ਤੈਨੂੰ ਪਤਾ ਲੱਗ ਜੇ।
ਓਹੋ, ਤੇ ਕਿਉਂ ਬੋਲੀ ਜਾਂਦੇ ਹੋ ਤੁਸੀਂ? ਆਪਣਾ ਚਾਹ ਪਾਣੀ ਪੀ ਕੇ ਜਾਓ, ਕੋਈ ਗੱਲ ਨਹੀਂ। ਉਹ ਥੱਕੀ ਹੋਣੀ ਹੈ ਕੰਮ ਕਾਰ ਕਰਕੇ, ਬੰਦਾ ਥੱਕ ਹੀ ਜਾਂਦਾ ਵਾ, ਫਿਰ ਕੀ ਹੋਇਆ?
ਆ ਤੂੰ ਤੇ ਜਿੱਦਾਂ ਕੰਮ ਕਰ ਕਰਕੇ ਨਹੀਂ ਆਈ।
ਆ ਗਈ ਮਹਾਰਾਣੀ ਮੂੰਹ ਚੁੱਕ ਕੇ। ਦੀਦੀ ਪਾਣੀ ਪਿਆ ਦੋ। ਪਹਿਲਾਂ ਪਾਣੀ ਪਿਓ, ਫਿਰ ਸਕੰਜਵੀ ਬਣਾਓ, ਫਿਰ ਚਾਹ ਬਣਾਓ, ਫਿਰ ਰੋਟੀ ਬਣਾਓ, ਮੁੰਡੇ ਦੇ ਦੁੱਧ ਦੇ ਦਿਓ, ਕਦੀ ਓਏ ਕਦੀ ਉਹ ਕਦੀ ਉਹ। ਅਖੇ ਗਰਮੀ ਦੀਆਂ ਛੁੱਟੀਆਂ ਪੈ ਗਈਆਂ, ਫਿਰ ਅਖੇ ਸਿਆਲ ਦੀਆਂ ਛੁੱਟੀਆਂ ਪੈ ਗਈਆਂ, ਕੋਈ ਦਿਨ ਤਿਉਹਾਰ ਹੈ ਤਾਂ ਛੁੱਟੀਆਂ ਪੈ ਗਈਆਂ।
ਮੂੰਹ ਚੁੱਕ ਕੇ ਆ ਜਾਂਦੀ ਹੈ। ਜੇ ਇੰਨੇ ਚੰਗੇ ਲੱਗਦੇ ਸੀ ਪੇਕੇ ਤੇ ਫਿਰ ਵਾਹ ਵਿਆਹ ਹੀ ਕਾਹਨੂੰ ਕਰਾਇਆ? ਬੈਠੀ ਰਹਿੰਦੀ ਇੱਥੇ ਹੀ। ਮੂੰਹ ਚੁੱਕਦੀ ਪੇਕੇ, ਮੂੰਹ ਚੁੱਕਦੀ ਪੇਕੇ। ਦਾ ਬੰਦਾ ਪੁੱਛੇ, ਮੇਰੇ ਘਰ ਪਰਿਵਾਰ ਨਹੀਂ ਹੈ, ਮੈਂ ਨਹੀਂ ਜਾ ਸਕਦੀ ਆਪਣੇ ਪੇਕੇ? ਖਸਮ ਨੂੰ ਨਾਲ ਲੈ ਆਈ, ਖਸਮ ਛੱਡ ਜਾਏਗਾ ਤੇ ਕੋਈ ਗੱਲਬਾਤ ਹੀ ਨਹੀਂ, ਮੈਂ ਰਵਾਂਗੀ ਇੱਥੇ ਪੰਦਰਾਂ ਵੀਹ ਦਿਨ।
ਤੈਨੂੰ ਖੇਡਣੇ ਤੋਂ ਬਾਹਰ ਮੈਂ ਆਪ ਜਾ ਕੇ ਲੈ ਆਉਣੀ ਹੈ ਚਾਹ, ਠੀਕ ਹੈ?
ਮੈਂ ਕੰਮ ਕਰਾਂਗੀ ਤੁਹਾਨੂੰ ਸਮਾਨ ਇਹਨਾਂ ਦੇ ਸਾਰਿਆਂ ਦੇ। ਮੂੰਹ ਚੁੱਕ ਕੇ ਮਹਾਰਾਣੀ। ਦੀਦੀ ਤੁਸੀਂ? ਦੀਦੀ, ਮੈਂ ਪਾਣੀ ਲੈ ਕੇ ਆਉਣ ਹੀ ਲੱਗੀ ਸੀ ਬਸ।
ਬਸ ਭਾਬੀ, ਰਹਿਣ ਦਿਓ। ਪੀ ਲਿਆ ਪਾਣੀ, ਪੀ ਲਈ ਚਾਹ ਵੀ। ਮੈਂ ਸਾਰਾ ਕੁਝ ਆਪਣੇ ਕੰਨੀ ਸੁਣ ਲਿਆ ਭਾਬੀ। ਤੁਹਾਡੇ ਅੰਦਰ ਇੰਨੀ ਨਫ਼ਰਤ ਮੇਰੇ ਵਾਸਤੇ।
ਨਹੀਂ ਨਹੀਂ ਦੀਦੀ, ਮੈਂ ਕੋਈ ਹੋਰ ਗੱਲ ਕਰਨ ਦੀ ਸੀ, ਤੁਹਾਨੂੰ ਭੁਲੇਖਾ ਲੱਗਾ।
ਮੈਨੂੰ ਨਹੀਂ ਨਹੀਂ, ਮੈਨੂੰ ਕਿਉਂ ਭੁਲੇਖਾ ਲੱਗਣਾ? ਘਰ 'ਚ ਕੋਈ ਹੋਰ ਤੇ ਆਇਆ ਨਹੀਂ, ਮੈਂ ਹੀ ਤੇ ਆਈ ਚੱਲ ਕੇ। ਮੈਂ ਕਿਹਾ ਮੇਰਾ ਘਰ ਬਾਰ ਹੈ, ਮੇਰਾ ਭਰਾ ਦਾ ਘਰ ਹੈ, ਮੇਰੀ ਭਰਜਾਈ ਹੈ ਇਸ ਘਰ 'ਚ। ਚੱਲ ਮੇਰੇ ਬੱਚਾ ਭਾਬੀ ਦੇ ਬੱਚਿਆਂ ਨਾਲ ਖੇਡੇਗਾ, ਚਾਰ ਦਿਨ ਹੱਸਦੇ ਹੱਸਦੇ ਕੱਟੇਗਾ, ਮੁੜ ਕੇ ਮੇਰੀ ਨਨਾਣ ਨੇ ਆ ਜਾਣਾ, ਫਿਰ ਮੈਂ ਘਰ ਨੂੰ ਮੁੜ ਜਾਂਗੀ। ਜੇ ਇੱਧਰ ਚਾਅ ਮੇਰੀ ਨਨਾਣ ਹੁੰਦੇ ਲਾਂਦੀ ਹੈ ਤੇ ਮੈਂ ਵੀ ਤਾਂ ਲਾਂਦੀ ਵੀ ਆਪਣੀ ਨਨਾਣ ਦੇ। ਏਦਾਂ ਹੀ ਪਿਆਰ ਬਣਿਆ ਰਹਿਣਾ ਚਾਹੀਦਾ। ਪਰ ਮੈਨੂੰ ਬੜਾ ਵੱਡਾ ਵਹਿਮ ਹੈ, ਮੈਂ ਬੜਾ ਵਹਿਮ ਪਾਲ ਕੇ ਬੈਠੀ ਹੋਈ ਸਾਂ ਕਿ ਮੇਰੀ ਭਰਜਾਈ ਚਾਅ ਕਰਦੀ ਆ। ਪਿਛਲੀ ਵਾਰੀ ਆਈ ਤੇ ਤੁਸੀਂ ਸਿਰ ਬੰਨਿਆ ਹੋਇਆ ਸੀ, ਮੈਂ ਆਪ ਹੀ ਇੱਕ ਦਿਹਾੜੀ ਰੁੱਕ ਕੇ ਚਲ ਗਈ। ਮੈਂ ਕਿਹਾ ਨਹੀਂ ਭਾਬੀ ਆਪ ਠੀਕ ਨਹੀਂ, ਮੈਂ ਕਿਉਂ ਉਹਨਾਂ ਉੱਤੇ ਕਿਸੇ ਗੱਲ ਦਾ ਭਾਰਾ ਪਾਉਣਾ ਹੈ। ਮੈਂ ਕਿਹਾ ਕੋਈ ਨਹੀਂ, ਮੇਰੀ ਸੱਸ ਤੇ ਮੇਰਾ ਘਰ ਵਾਲਾ ਹਰ ਵਾਰੀ ਮੈਨੂੰ ਬੋਲਦੇ ਨੇ, ਤੂੰ ਪੇਕੇ ਹੁਣ ਅੱਗੇ ਵਾਂਗ ਨਹੀਂ ਰਹਿੰਦੀ ਗੀ, ਘੜੀ ਕੁ ਜਾਂਦੀ ਹੈ ਤੇ ਆ ਜਾਂਦੀ ਆ, ਕੀ ਗੱਲ ਤੇਰੇ ਤੈਨੂੰ ਪੇਕੇ ਪੁੱਛਦੇ ਨਹੀਂ ਗੇ? ਮੈਂ ਕੋਈ ਨਾ ਕੋਈ ਬਹਾਨਾ ਬਾਨਾ ਲਾ ਕੇ ਗੱਲ ਟਾਲ ਦਿੰਦੀ ਹਾਂ। ਪਰ ਸਹੀ ਦੱਸਾਂ ਭਾਬੀ, ਅੱਜ ਦਿਲ ਬੜਾ ਹੀ ਦੁਖਿਆ ਜੇ। ਇਹ ਮੈਂ ਕੰਨੀ ਕਦੀ ਨਾ ਸੁਣਦੀ ਜੋ ਮੈਂ ਸੁਣ ਲਿਆ। ਮੈਂ ਤੁਹਾਡੇ ਤੇ ਇੰਨੀ ਭਾਰੀ ਹੀ ਕਿਸੇ ਗੱਲੋਂ।
ਨਹੀਂ ਨਹੀਂ ਦੀਦੀ,
ਦੋ ਰੋਟੀਆਂ ਹੀ ਖਾਣੀਆਂ ਹੁੰਦੀਆਂ ਤੁਹਾਡੇ ਨਾਲ, ਹੱਸਣਾ ਖੇਡਣਾ ਹੁੰਦਾ, ਤੁਹਾਡਾ ਹਾਲ ਚਾਲ ਲੈਣਾ ਹੁੰਦਾ, ਆਪਣਾ ਤੁਹਾਨੂੰ ਦੇਣੀ ਆ ਤੇ ਮੈਂ ਚੱਲ ਜਾਂਦੀ ਆ। ਕਦੀ ਕਿਸੇ ਚੀਜ਼ ਦੀ ਡਿਮਾਂਡ ਹੀ ਨਹੀਂ ਮੈਂ ਕੀਤੀ। ਮੈਂ ਤੇ ਕਹਿੰਦੀ ਮੇਰਾ ਵੀਰ ਤੇ ਤੁਸੀਂ ਖੁਸ਼ ਰਹੋ।
ਨਹੀਂ ਨਹੀਂ ਦੀਦੀ, ਇਦਾਂ ਨਾ ਬੋਲੋ, ਤੁਹਾਡਾ ਵੀਰ ਆ ਗਿਆ ਸੁਣ ਲੈਣਾ, ਉਹਨਾਂ ਨੇ ਮੇਰੇ ਦੁਆਲੇ ਹੋਣਾ ਵਾ।
ਤੇ ਤੁਸੀਂ ਮੈਂ ਵੀਰ ਦੇ ਆਉਣ ਤੱਕ ਇੱਥੇ ਖਲੋਣਾ ਹੀ ਨਹੀਂ।
ਨਹੀਂ ਨਹੀਂ, ਇੰਜ ਕਿਉਂ ਕਹਿੰਦੇ ਹੋ
ਬਸ ਬਸ ਭਾਬੀ, ਬਹੁਤ ਹੋ ਗਿਆ, ਕੋਈ ਮਤਲਬ ਨਹੀਂ ਬਣਦਾ। ਮੈਂ ਨਾਲ ਹੀ ਗਏ ਨੇ, ਇਹਨਾਂ ਨੂੰ ਕਵਾਂਗੀ ਮੈਨੂੰ ਹੁਣੇ ਲੈ ਜਾਣ, ਮੈਂ ਇਹਨਾਂ ਨੂੰ ਆਪੇ ਸਮਝਾ ਲਾਂਗੀ, ਕੋਈ ਗੱਲ ਨਹੀਂ।
ਦੀਦੀ? ਨਹੀਂ ਨਹੀਂ,
ਬਸ ਰੋ ਲਿਆ, ਬੜਾ ਚਾਅ ਸੀ ਇੱਥੇ ਆਉਂਦਾ ਤੈਨੂੰ, ਹੋ ਗਿਆ ਪੂਰਾ? ਹੋਰ ਰੌਲਾ ਜੇ ਮਨ ਲੱਗਾ ਹੋਰ ਕਰਨਾ ਹੋਰ ਕਰ ਲਾ। ਤੈਨੂੰ ਬੜਾ ਚਾਅ ਸੀ ਇੱਥੇ ਆਉਂਦਾ। ਨਾਲੇ ਹਾਂ ਭਾਬੀ, ਇੱਕੋ ਇੱਕ ਤੇਰੀ ਨਨਾਣ ਆ, ਕੱਲੀ ਕੱਲੀ ਤੂੰ ਉਹਦੀ ਭਾਬੀ ਆ, ਤੈਨੂੰ ਇੰਨਾ ਵੀ ਨੀ ਇਹਦਾ ਚਾਅ ਕਰਨਾ ਆਉਂਦਾ। ਮੇਰੀ ਭੈਣ ਨਾ ਘਰੇ ਆ ਜੇ ਨਾ ਤੇ ਉਹਦੇ ਨਾਲ ਪੈਰ ਨਹੀਂ ਭੁੰਜੇ ਲੱਗਣ ਦਿੰਦੀ ਇਹ, ਇੰਨਾ ਉਹਦਾ ਚਾਅ ਕਰਦੀ ਆ। ਉਹਨੂੰ ਪਤਾ ਵੀ ਹਾਂ ਵੀ ਇੱਕੋ ਇੱਕ ਮੇਰੀ ਨਨਾਣ ਆ, ਤੇ ਤੁਹਾਡੇ ਕੋਲ ਇਹ ਕੁਝ ਨਹੀਂ ਹੁੰਦਾ। ਨਾਲੇ ਹਾਂ ਤੂੰ ਮੈਨੂੰ ਕਹਿੰਦੀ ਆ ਕਿ ਬੱਚੇ ਦੇ ਸਾਹਮਣੇ ਇਹ ਚੀਜ਼ਾਂ ਨਾ ਕਰੋ, ਹੁਣ ਦੱਸ ਜੇ ਉਹ ਇੱਥੇ ਰਹਿ ਜਾਂਦਾ ਕੀ ਅਸਰ ਹੁੰਦਾ ਉਹਦੇ ਸਿਰ ਤੇ?
ਨਹੀਂ ਨਹੀਂ ਭਾਜੀ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ।
ਦੱਸ। ਉਹ ਨਾ ਭੈਣਾ, ਤੂੰ ਤਾਂ ਬੋਲ ਹੀ ਨਾ ਨਾ ਮੈਂ ਵੇਖ ਲਿਆ ਜੋ ਕੁਝ ਹੋਣ ਡਿਆ ਸੀ, ਮੈਂ ਕਦੋਂ ਦਾ ਉੱਥੇ ਬੈਠਾ ਸੁਣ ਡਿਆ ਤੁਹਾਡੀਆਂ। ਉਹ ਥੋੜਾ ਜਿਹਾ ਨਾ ਆਪਣੇ ਦਿਮਾਗ ਨੂੰ ਸੰਭਾਲੋ। ਜੇ ਕੋਈ ਤੁਹਾਡੇ ਵੱਲ ਆਉਂਦਾ ਨਾ ਚਾਅ ਦੇ ਨਾਲ ਆਉਂਦਾ ਆ, ਉਹਨੂੰ ਵੀ ਕੋਈ ਸ਼ੌਂਕ ਨਹੀਂ ਹੁੰਦਾ। ਚਾਰ ਦਿਨ ਦੀ ਛੁੱਟੀਆਂ ਬੱਚੇ ਦੀਆਂ, ਮੈਂ ਕਿਹਾ ਚੱਲ ਇੱਥੇ ਘੁਮਾ ਲਿਆਉਂਦੇ ਆ। ਖੁਦ ਇਹਨੇ ਤੈਨੂੰ ਕਿਹਾ ਨਾ ਵੀ ਉੱਥੇ ਮੇਰੀ ਨਨਾਣ ਨੇ ਆ ਜਾਣਾ ਤੇ ਮੈਂ ਮੁੜ ਕੇ ਉੱਥੇ ਵੀ ਜਾਣਾ। ਸੋਚ ਇਹਦੀ ਸੋਚ ਤੇ ਤੇਰੀ ਸੋਚ 'ਚ ਕਿੰਨਾ ਫਰਕ ਆ।
ਛੱਡੋ ਜੀ, ਕਿਉਂ ਬੋਲਣ ਦੇ ਤੁਸੀਂ? ਅਸੀਂ ਬੋਲ ਕੇ ਕਿਉਂ ਬੁਰੇ ਬਣਨਾ ਮੈਂ?
ਮੈਂ ਬੁਰਾ ਬਣਨਾ ਚੰਗਾ, ਇਹਨਾਂ ਨੂੰ ਸਮਝਾਉਣਾ ਚਾਹੀਦਾ, ਇਹਨਾਂ ਨੂੰ ਥੋੜੀ ਖਾਨੇ ਗੱਲ ਪਵੇ ਇਹਨਾਂ ਦੇ।
ਰਹਿਣ ਦੋ, ਵੀਰਾ ਘਰ ਆ ਜਾਏਗਾ, ਐਵੇਂ ਉਹਨਾਂ ਨੂੰ ਕੁਛ ਕਹੇਗਾ।
ਆ ਜੇ।
ਆਓ ਆਪਾਂ ਚੱਲੀਏ ਘਰ ਨੂੰ ਵਾਪਸ। ਕੋਈ ਨਹੀਂ, ਮੈਂ ਮੰਮੀ ਨੂੰ ਕਹਿ ਦਾਂਗੀ ਕਿ ਘਰੇ ਤਾਲਾ ਲੱਗਾ ਸੀ।
ਨਹੀਂ ਨਹੀਂ ਦੀਦੀ, ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ ਆ।
ਨਹੀਂ ਭਾਬੀ, ਗਲਤੀ ਤੁਹਾਡੇ ਤੋਂ ਨਹੀਂ ਹੋਈ ਕਿਸੇ ਗੱਲੋਂ। ਗਲਤ ਮੈਂ ਹੈਗੀ ਆ ਜੋ ਬਹੁਤ ਜ਼ਿਆਦਾ ਸੋਚਦੀ ਆ ਕਿ ਮੰਮੀ ਡੈਡੀ ਅੱਜ ਸਿਰ ਤੇ ਨਹੀਂ ਗਏ ਤੇ ਚੱਲ ਮੇਰੇ ਭਰਾ ਭਰਜਾਈ ਮੈਨੂੰ ਪੁੱਛਣਗੇ।
ਤੂੰ ਰੋ ਨਾ, ਤੂੰ ਚੁੱਪ ਹੋ। ਚੱਲ ਆਪਾਂ ਚੱਲੀਏ, ਚੱਲ।
ਭਾਜੀ ਰੁਕੋ। ਦੀਦੀ, ਮੈਂ ਵੀ ਇਹ ਗੱਲ ਭੁੱਲ ਗਈ ਸੀ ਕਿ ਜਦੋਂ ਮੈਂ ਪੇਕੇ ਜਾਵਾਂਗੀ, ਮੇਰੀ ਭਰਜਾਈ ਵੀ ਇੱਦਾਂ ਮੇਰੇ ਨਾਲ ਵ- ਵਰਤਾਵ ਕਰੇਗੀ ਤੇ ਮੇਰੇ ਤੇ ਕੀ ਬੀਤੇਗੀ। ਦੀਦੀ ਇਹ ਗੱਲ।
ਇਹ ਤੇ ਇਹ ਤੇ ਭਾਬੀ ਜਦੋਂ ਆਪ ਤੇ ਬੀਤਦੀ ਹੈ ਨਾ, ਉਦੋਂ ਹੀ ਇਨਸਾਨ ਨੂੰ ਅਕਲ ਆਉਂਦੀ ਹੈ। ਇਹ ਤੁਸੀਂ ਨਹੀਂ, ਇਹ ਮੈਂ ਨਹੀਂ, ਇਹ ਸਾਡੇ ਜਿੰਨੇ ਦੇਖਦੇ ਵੀ ਆ ਨਾ ਮੈਂਬਰ, ਇਹ ਸਭ ਦੇ ਨਾਲ ਹੁੰਦਾ ਕੁਛ ਨਾ ਕੁਛ। ਜਿਵੇਂ ਕਿ ਘਰਾਂ 'ਚ ਹੁਣ ਤੁਸੀਂ ਦੇਖਦੇ ਹੋ, ਹਰ ਇੱਕ ਦੇ ਨਹੀਂ ਕਹਿੰਦੇ, ਕਈਆਂ ਦੇ ਮਤਲਬ ਭਰਜਾਈਆਂ ਦਾ ਜਾਂ ਨਨਾਨਾਂ ਦਾ ਵੀ ਸਲੂਕ ਹੈਗਾ ਜੇ, ਉਹ ਵੀ ਤਾਂ ਕਿਸੇ ਦੀਆਂ ਭਰਜਾਈਆਂ ਨੇ। ਕਿਤੇ ਆਏ ਨਾ ਨਨਾਣ, ਪਤਾ ਲੱਗ ਗਿਆ ਉਹਨਾਂ ਨੇ ਰਹਿਣ ਆਉਣਾ, ਜਾਂ ਤੇ ਢਿੱਡ 'ਚ ਪੀੜ, ਜਾਂ ਸਿਰ 'ਚ ਪੀੜ, ਤੇ ਜਾਂ ਪੇਕੇ ਕੋਈ ਦੁੱਖ ਤਕਲੀਫ ਲੱਗ ਜਾਂਦੀ। ਅਸੀਂ ਤੇ ਚੱਲੀਆਂ ਜੇ, ਇਹ ਆ ਰਹੀ, ਅਸੀਂ ਕਿਉਂ ਨਾ ਜਾਈਏ? ਉਹਨੇ ਕਿਉਂ ਨਹੀਂ ਆਉਣਾ ਤੁਹਾਡੇ ਕੋਲ ਦੱਸੋ? ਕਿੱਥੇ ਜਾਏਗੀ?
ਉਹ ਤੇ ਗੱਲ ਹੈ ਨਾ, ਜੇ ਹੁਣ ਤੁਸੀਂ ਕਿਸੇ ਨਾਲ ਏਦਾਂ ਕਰਨ ਦੇ ਜੇ, ਤੁਹਾਡੇ ਨਾਲ ਵੀ ਹੋਊਗਾ ਅੱਗੇ ਜਾ ਕੇ। ਤੁਸੀਂ ਫਿਰ ਸੋਚੋਗੇ ਹਾਂ ਵੀ ਮੈਂ ਕੀ ਇਹ ਚੀਜ਼ ਕਰਦੀ ਰਹੀ ਹਾਂ ਤੇ ਮੇਰੇ ਨਾਲ ਇਹ ਕੁਝ ਹੋਣਾ। ਜੇ ਤੁਸੀਂ ਨਾ ਕਰੋਗੇ ਤੇ ਗਾਂਹ ਵੀ ਨਹੀਂ ਤੁਹਾਡੇ ਨਾਲ ਏਦਾਂ ਹੁੰਦਾ।
ਬਿਲਕੁਲ।
ਉਹ ਚਾਓ ਚਾਈ ਆਉਂਦੀਆਂ ਨੇ, ਛੁੱਟੀ ਪੈਂਦੀ ਆ, ਪੇਕੇ ਆਉਣ ਦਾ ਹੀ ਉਹਨਾਂ ਨੂੰ ਚਾਅ ਹੁੰਦੀ ਆ ਕਿ ਆਪਣੀ ਮਾਂ ਦਾ ਘਰ, ਉੱਥੇ ਹੀ ਉਹਨਾਂ ਨੇ ਆਪਣਾ ਬਚਪਨ ਕੱਟਿਆ ਹੁੰਦਾ, ਉੱਥੇ ਹੀ ਆਪਣੀ ਜਵਾਨੀ ਸ਼ੁਰੂ ਕੀਤੀ ਹੁੰਦੀ ਹੈ।
ਹੂੰ।
ਉੱਥੋਂ ਵਿਆਹ ਕੇ ਵੀ ਚੱਲੀ ਜਾਂਦੀ ਹੈ, ਤੁਸੀਂ ਕੀ ਸਮਝਦੇ ਉਹਨਾਂ ਦਾ ਸਾਰਾ ਬੋਰੀਆ ਬਿਸਤਰਾ ਗੋਲ ਹੋ ਗਿਆ ਹੁੰਦਾ ਹੈ? ਨਾ, ਐਦਾਂ ਨਾ ਸੋਚਿਆ ਕਰੋ।
ਜੇ ਇੱਕ ਸਹੁਰੇ ਘਰ ਜੀਵਨ ਉਹਨੇ ਕੱਟਣਾ ਨਾ, ਤੇ ਪੇਕੇ ਉਹਦੀਆਂ ਯਾਦਾਂ ਜੁੜੀਆਂ, ਉੱਥੇ ਉਹਨੇ ਆਣਾ ਜਾਣਾ ਹੈ। ਦੋ ਚਾਰ ਦਿਨ ਆਂਦੀ ਨਾ, ਹੱਸ ਖੇਡ ਲਿਆ ਕਰੋ, ਪਿਆਰ ਨਾਲ ਗੱਲ ਲਾ ਲਿਆ ਕਰੋ। ਸਹੇਲੀਆਂ ਨਾਲ ਵੀ ਤਾਂ ਖੇਡਦੇ ਹੋ, ਸਹੇਲੀਆਂ ਨਾਲ ਵਾਲਾ ਵਰਤਾਅ ਕਰ ਲਿਆ ਕਰੋ। ਨਨਾਨਾ ਭਰਜਾਈਆਂ ਆਪਸ ਚ ਸਹੇਲੀਆਂ ਬਣ ਕੇ ਕਿਤੇ ਚੱਲਣ ਨਾ, ਮੈਂ ਕਹਿੰਨੀ ਆ ਕਦੀ ਘਰ 'ਚ ਕਲੇਸ਼ ਨਾ ਹੋਵੇ ਕਿਸੇ ਗੱਲੋਂ ਵੀ। ਸੋ ਸਾਡੀ ਵੀਡੀਓ 'ਚ ਮੈਸੇਜ ਸਿਰਫ ਐਸੇ ਗੱਲ ਦਾ ਸੀ ਕਿ ਜਦੋਂ ਵੀ ਧੀਆਂ ਆਪਣੇ ਪੇਕੇ ਆਉਂਦੀਆਂ ਨੇ ਤੇ ਭਰਜਾਈਆਂ ਦਾ ਵਰਤਾਓ ਕੁਝ ਇਹੋ ਜਿਹਾ ਹੋ ਜਾਂਦਾ ਜਿਵੇਂ ਪਤਾ ਨਹੀਂ ਆ ਕੇ ਕਿਹੜੀ ਜਾਇਦਾਦ ਲੈਣ ਆ ਗਈਆਂ ਨੇ।
ਹੂੰ।
ਜਦ ਕਿ ਧੀਆਂ ਨੂੰ ਕਿਸੇ ਪੈਸੇ ਤੇ ਲੈਣਾ ਕੋਈ ਲੈਣਾ ਦੇਣਾ ਨਹੀਂ ਹੁੰਦਾ, ਉਹ ਪਿਆਰ ਦੀਆਂ ਭੁੱਖੀਆਂ। ਭਰਾ ਹੱਸਣ ਖੇਡਣ, ਭਰਜਾਈਆਂ ਸਹੇਲੀਆਂ ਦੀ ਤਰ੍ਹਾਂ ਵਰਤਾਓ ਕਰਨ, ਮਾਂ-ਬਾਪ ਦੀਆਂ ਯਾਦਾਂ ਹੁੰਦੀਆਂ ਨੇ ਉਸ ਘਰ 'ਚ। ਬਸ ਜੇ ਤੁਸੀਂ ਸਾਡਾ ਇਸ ਵੀਡੀਓ 'ਚ ਮੈਸੇਜ ਨੂੰ ਸਮਝ ਸਕੇ ਹੋ ਤੇ ਪਲੀਜ਼ ਕਮੈਂਟ ਬਾਕਸ 'ਚ ਜਾ ਕੇ ਬੜੇ ਪਿਆਰ ਨਾਲ ਆਪਣੇ ਪਿਆਰੇ ਪਿਆਰੇ ਹੱਥਾਂ ਨਾਲ ਕਮੈਂਟ ਕਰਨਾ। ਫਿਰ ਵੀਡੀਓ ਅੱਛੀ ਲੱਗੀ ਤੇ ਲਾਈਕ ਕਰਨਾ, ਸ਼ੇਅਰ ਜ਼ਰੂਰ ਕਰਨਾ ਔਰ ਹਾਂ, ਸਬਸਕ੍ਰਾਈਬ ਚੈਨਲ ਕਰਿਆ ਕਰੋ ਅਗਰ ਨਹੀਂ ਕੀਤਾ ਹੋਇਆ।
ਲਾਈਕ।
ਸਾਰੀਆਂ ਵੀਡੀਓਜ਼ ਮਿਲਣਗੀਆਂ ਤੁਹਾਨੂੰ ਔਰ ਛੋਟੀ ਜਿਹੀ ਬੈਲ ਲੱਗੀ ਹੋਈ ਹੈ, ਟਨ ਕਰਕੇ ਜ਼ਰੂਰ ਲਗਾਉਣਾ।
ਹਾਂ, ਉਹ ਵੀ ਟਨ ਕਰਦੇ ਆ।
ਸੋ ਅਸੀਂ ਹਜੇ ਇਹ ਚੈਨਲ 'ਚ ਸ਼ਾਰਟਸ ਹੀ ਚੱਲਦੇ ਸੀ, ਵੀਡੀਓ ਹੁਣ ਹੀ ਸ਼ੁਰੂ ਕੀਤੀ ਹੈ। ਸੋ ਤੁਸੀਂ ਵੀਡੀਓ ਨੂੰ ਅਗਰ ਪਿਆਰ ਦਿਓਗੇ ਤੇ ਬਹੁਤ ਪਿਆਰੀਆਂ ਵੀਡੀਓ ਬਣਾਵਾਂਗੇ, ਇੱਕ ਸੀਰੀਅਲ ਵਾਈਜ਼ ਵੀ ਬਣਾਵਾਂਗੇ ਅਸੀਂ। ਲੇਕਿਨ ਤੁਸੀਂ ਇਹਨੂੰ ਸ਼ਾਰਟਸ ਨੂੰ ਪਿਆਰ ਤਾਂ ਦਿਓ ਪਹਿਲਾਂ, ਫੇਰ ਹੀ ਅਸੀਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਬਣਾਵਾਂਗੇ। ਠੀਕ ਹੈ ਜੀ। ਔਰ ਸ਼ੰਮੀ ਢਿੱਲੋਂ ਨਵ ਸ਼ੰਮੀ ਦੇ ਵਿੱਚ ਸ਼ੰਮੀ ਮੈਡਮ ਦੇ ਚੈਨਲ ਚੱਲਦੇ ਪਏ ਨੇ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਸ਼ੰਮੀ ਮੈਡਮ ਦੀ ਤਬੀਅਤ ਬਹੁਤ ਖਰਾਬ ਚੱਲਦੀ ਪਈ ਹੈ। ਸੋ ਮੇਰੇ ਵੀ ਚੈਨਲ ਨੂੰ ਜੋ ਲੋਕ ਦੇਖਦੇ ਪਏ, ਮੈਂ ਉਹਨਾਂ ਨੂੰ ਕਹਾਂਗੀ ਸ਼ੰਮੀ ਢਿੱਲੋਂ ਦਾ ਚੈਨਲ ਦੇਖੋ, ਮੈਡਮ ਨੂੰ ਤੁਸੀਂ ਜਾਣਦੇ ਹੋ, ਪਲੀਜ਼ ਉਹਨਾਂ ਲਈ ਥੋੜੀ ਅਰਦਾਸ ਕਰੋ, ਉਹਨਾਂ ਦੇ ਨਾਂ ਦਾ ਪਾਠ ਕਰੋ, ਬਾਬਾ ਜੀ ਅੱਗੇ ਅਰਦਾਸ ਕਰਕੇ ਉਹਨਾਂ ਨੂੰ ਠੀਕ ਹੋਣ ਦੀ ਬਸ ਕਿਰਪਾ ਕਰਵਾਓ ਕਿ ਬਾਬਾ ਜੀ ਉਹਨਾਂ ਨੂੰ ਜਲਦੀ ਜਲਦੀ ਠੀਕ ਕਰਨ ਤੇ ਆਪਣੇ ਚੈਨਲ 'ਚ ਆਉਣ ਦੁਬਾਰਾ ਤੇ ਨਾਲ ਮੇਰੇ ਚੈਨਲ 'ਚ ਵੀ ਆਉਣ।
ਹਾਂਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ।